ਇਹ Odisha ਦਾ ਜਿਹੜਾ ਸੀ ਬੀਚ ਆ, Golden beach, ਵੀਹ ਰੁਪਏ ਐਂਟਰੀ ਆ। ਨੌ ਸਾਲ ਦੇ ਬੱਚੇ ਤੋਂ ਲੈ ਕੇ ਅਡਲਟ ਤੱਕ, ਵੱਡਿਆਂ ਤੱਕ ਸਾਰੇ ਵੀਹ ਰੁਪਏ, ਉਦੋਂ ਥੱਲੇ ਕੋਈ ਟਿਕਟ ਨਹੀਂ। ਬਾਰਿਸ਼ ਨੇ ਜਿਹੜਾ ਕੰਮ ਸਾਡਾ ਖਰਾਬ ਕਰਤਾ। ਸਾਹਮਣੇ ਦੇਖੋ ਵਿਸ਼ਾਲ ਸਮੁੰਦਰ ਨਜ਼ਰ ਆਉਂਦਾ, ਬਹੁਤ ਵੱਡਾ ਬੀਚ ਹੈ ਨਾ। ਜਿੱਥੇ ਤੱਕ ਨਿਗਾਹ ਜਾ ਰਹੀ ਹੈ, ਜਿੰਨੇ ਅੱਖਾਂ ਦੇਖ ਪਾ ਰਹੀਆਂ, ਉੱਥੇ ਤੱਕ ਸਮੁੰਦਰ ਹੀ ਸਮੁੰਦਰ ਆ। ਬਹੁਤ ਵੱਡਾ ਤੇ ਸਾਫ਼ ਵੀ ਆ। ਕਈ ਬੀਚਾਂ ਤੇ ਗਏ ਆ, ਮਿੱਟੀ ਮੁੱਟੀ ਗੰਦ ਬਹੁਤ ਪਾਇਆ ਹੁੰਦਾ ਤੇ ਬਹੁਤ ਸਾਫ਼ ਆ। ਕਿਆ ਬਾਤ ਹੈ, ਕਿਆ ਬਾਤ ਹੈ, ਬਹੁਤ ਵੱਡਾ ਬੀਚ ਹੈ। ਲਓ ਜੀ ਮਿੱਤਰੋ, ਸਮੁੰਦਰ ਦਾ ਨਜ਼ਾਰਾ ਵੇਖੋ। ਜੇ ਕਿਤੇ ਬਾਰਿਸ਼ ਨਾ ਹੁੰਦੀ ਤੇ ਫਿਰ ਕਿਆ ਬਾਤਾਂ ਹੁੰਦੀਆਂ। ਬਾਰਿਸ਼ ਹੋਣ ਕਰਕੇ ਜਿਹੜਾ ਲੀੜੇ ਕੱਪੜੇ ਜੇ ਭਿੱਜੀ ਜਾਂਦੇ ਆ, ਛਤਰੀਆਂ ਜੀਆਂ ਰੱਖਣੀਆਂ ਪੈਂਦੀਆਂ, ਐਂ ਗੱਲਬਾਤ ਆ। ਰੱਸੇ ਰੁੱਸੇ ਜੇ ਵਿੱਚ ਲਾਏ ਹੋਏ ਆ, ਪਤਾ ਨਹੀਂ ਕਿੱਥੇ ਤੱਕ ਲੋਕ ਵਿੱਚ ਉਹ ਤੱਕ ਬੜੇ ਫਿਰਦੇ ਆ। ਆਵਾਜ਼ ਸੁਣੋ ਸਮੁੰਦਰ ਦੀ। ਜਿੱਥੇ ਤੱਕ ਕੈਮਰਾ ਜਾਂਦਾ, ਜਿੱਥੇ ਤੱਕ ਮੇਰੀ ਨਿਗਾਹ ਜਾਂਦੀ ਹੈ, ਬੀਚ ਵੀ ਓਡਾ ਲੰਮਾ ਹੀ ਆ। ਤੇ ਇੱਧਰ ਸਾਹਮਣੇ ਦਾ ਸਮੁੰਦਰ ਤੁਹਾਨੂੰ ਪਤਾ ਹੀ ਹੈ, ਪਰਲੇ ਪਾਸੇ ਤਾਂ ਇਹ ਜਾ ਵੜਿਆ, ਪਰ ਗਾਂਹ ਆਸਟ੍ਰੇਲੀਆ ਆਸਟ੍ਰੇਲੀਆ ਉਧਰ ਮੁਲਕਾਂ ਨਾਲ ਜਾ ਲੱਗਦਾ, ਤੰਜ਼ਾਨੀਆ ਸਾਊਥ ਅਫਰੀਕਾ ਵਾਲੇ ਪਾਸੇ। ਇੱਕ ਸਾਹਮਣੇ ਉਹ ਉਧਰ ਇਕੱਠ ਵਾਹਵਾ, ਉੱਥੇ ਵੀ ਇੱਕ ਬੀਚ ਆ, ਉਹਦਾ ਹੁਣ ਨਾਂ ਪਤਾ ਨਹੀਂ ਕੀ, ਇਹਦਾ ਨਾਮ ਮੇਰੇ ਖਿਆਲ ਸੀ ਬੀਚ ਆ। ਐਂ ਗੱਲਬਾਤ ਆ ਸਮੁੰਦਰ ਦੀ। ਆਹ ਵੇਖੋ ਤੇ ਚੁੰਮਾ ਚਾਟੀ ਕਰ ਰਹੇ ਆ। ਪੈਰਾਂ ਤੱਕ ਪਾਣੀ ਆਉਂਦਾ, ਛੱਲ ਪੈਰਾਂ ਦੇ ਵਿੱਚੋਂ ਆ ਕੇ ਤੇ ਥੱਲਿਓਂ ਜਦੋਂ ਵਾਪਸ ਜਾਂਦੀ ਹੈ ਤੇ ਮਿੱਟੀ ਕੱਢ ਕੇ ਲੈ ਜਾਂਦੇ ਪੈਰਾਂ ਥੱਲੇ। ਆ ਥੱਲਿਓਂ ਰੇਤ ਖੁਰ ਰਹੀ ਹੈ। ਜਿਹੜੇ ਜਿਹੜੇ ਵੀਰ ਸਮੁੰਦਰ ਤੇ ਜਿਨ੍ਹਾਂ ਨੇ ਆਏ ਆ, ਉਹਨਾਂ ਨੂੰ ਤਾਂ ਪਤਾ ਹੋਊ ਵੀ ਸਮੁੰਦਰ ਬਾਹਲਾ ਗਾਂਹ ਨੂੰ ਜੇ ਚੱਲ ਜਾਈਏ ਤਾਂ ਸਮੁੰਦਰ ਅੰਦਰ ਨੂੰ ਖਿੱਚ ਵੀ ਲੈਂਦਾ ਇਹ। ਵੈਸੇ ਕਹਿੰਦੇ ਹੁੰਦੇ ਵੀ ਸਮੁੰਦਰ ਬਾਹਰ ਨੂੰ ਧੱਕਦਾ ਪਾਣੀ। ਉਹ ਵੇਖੋ ਕਿੱਡੀਆਂ ਉੱਚੀਆਂ ਉੱਚੀਆਂ ਛੱਲਾਂ। ਤੇ ਜੇ ਕਈ ਵਾਰ ਜ਼ਿਆਦਾ ਅੱਗੇ ਚੱਲ ਜਾਈਏ, ਸਮੁੰਦਰ ਧੱਕ ਵੀ ਲੈਂਦਾ। ਇੱਥੇ ਇੰਨਾ ਇੰਨਾ ਪਾਣੀ ਆ ਗਿਆ ਗੋਡਿਆਂ ਤੱਕ। ਓਏ ਹੋ ਹੋ, ਜ਼ਿਆਦਾ ਤੇਜ਼ ਛੱਲ ਆ ਗਈ ਤੇ ਉੱਤੇ ਤੱਕ ਪਾਣੀ ਨੇ ਭਿਉਂਤਾ। ਸੇਫਟੀ ਗਾਰਡ ਵੀ ਹੁੰਦਾ ਫਿਰਦੇ ਆ ਮੁੰਡੇ ਵੀ ਜੇ ਕੋਈ ਐਮਰਜੈਂਸੀ ਹੋ ਜੇ, ਪਰ ਲੋਕ ਆਪਣੇ ਕਈ ਹਟਦੇ ਨਹੀਂ ਜ਼ਿਆਦਾ, ਬੀਰ ਬੂਰ ਪੀ ਕੇ ਥੋੜੇ ਜਿਹੇ ਜੋਸ਼ 'ਚ ਹੁੰਦੇ ਆ ਤੇ ਗਾਂਹ ਨੂੰ ਖਿਸਕ ਜਾਂਦੇ ਆ। ਆ ਵੀ ਹੁਣ ਜਿਹੜੇ ਉਹ ਗਾਂਹ ਦੂਰ ਤੱਕ ਫਿਰਦੇ ਆ, ਜ਼ਿਆਦਾ ਰੂਟੀਨ 'ਚ ਆਉਣ ਵਾਲੇ ਆ। ਨਵਾਂ ਬੰਦਾ ਤਾਂ ਕਈ ਵਾਰੀ ਡਰਦਾ ਵਾ। ਉਹ ਕਿੱਥੇ ਤੱਕ ਫਿਰਦੇ ਆ। ਉਹ ਅੱਗੇ ਬਹੁਤ ਦੂਰ ਕਸ਼ਤੀਆਂ ਖੜੀਆਂ ਛੋਟੀਆਂ ਛੋਟੀਆਂ ਮੱਛੀਆਂ ਫੜਨ ਵਾਲੀਆਂ। ਮੈਂ ਤੁਹਾਨੂੰ ਕੈਮਰਾ ਜ਼ੂਮ ਕਰਕੇ ਦਿਖਾਉਣਾ ਜੇ ਉੱਥੇ ਤੱਕ ਵੀਡੀਓ ਗਈ ਤਾਂ। ਉਹ ਦੂਰ ਤੱਕ ਛੋਟੀਆਂ ਛੋਟੀਆਂ ਦੀਂਦੀਆਂ ਨੇ, ਉਹ ਦੀਂਦੀਆਂ ਹੁਣ ਤਾਂ। ਉਹ ਦੇਖੋ, ਇਹ ਸਮੁੰਦਰ ਤੋਂ ਬਹੁਤ ਗਾਂਹ ਅੱਗੇ ਜਾ ਕੇ ਇਹ ਮੱਛੀਆਂ ਵਾਲਿਆਂ ਦੀਆਂ ਨੇ, ਕਿੰਨੀਆਂ ਹੀ ਖੜੀਆਂ ਨੇ। ਆਹ ਵੇਖੋ ਤਾਂ ਜਿਹੜੇ ਆਹ ਲੋਕ ਦੀਂਦੇ ਆ, ਇਹ ਵੀ ਪਤੰਦਰ ਗਾਂਹ ਵਾਹਵਾ ਤੁਰੇ ਫਿਰਦੇ ਆ। ਵੱਡੀਆਂ ਵੱਡੀਆਂ ਛੱਲਾਂ ਵੀ ਜੇ ਕੋਈ ਖਿੱਚ ਕੇ ਲੈ ਗਈ, ਕਿਸੇ ਨੇ ਬਚਾਉਣਾ ਵੀ ਨਹੀਂ। ਐਂ ਰਿਸਕ ਲੈਂਦੇ ਆ ਆਪਣੇ ਲੋਕ। ਲਗਾਤਾਰ ਆਵਾਜ਼ਾਂ ਜਿਹੜੀਆਂ ਆਈ ਜਾਂਦੀਆਂ, ਲਗਾਤਾਰ ਆਵਾਜ਼, ਜਿਵੇਂ ਜਹਾਜ਼ ਚੜ੍ਹਦਾ ਹੁੰਦਾ। ਪਾਣੀ ਮੂੰਹ ਨੂੰ ਲਾ ਕੇ ਵੇਖਿਆ ਤੇ ਆਏ ਆ ਜਿਵੇਂ ਪੂਰਾ ਐਨ ਨਮਕ ਘੋਲਿਆ ਹੁੰਦਾ। ਕਦੇ ਟੇਸਟ ਨਹੀਂ ਕੀਤਾ, ਸੁਣਿਆ ਤਾਂ ਜ਼ਰੂਰ ਸੀ ਵੀ ਪਾਣੀ ਖਾਰਾ ਹੁੰਦਾ। ਜਿਵੇਂ ਨਮਕ ਹੁੰਦਾ ਪੂਰਾ, ਆਪਾਂ ਨਮਕ ਘੋਲ ਕੇ ਪਾਣੀ ਪੀਂਦੇ ਆ, ਐਂ ਲੱਗਦਾ। ਆਹ ਦੇਖੋ ਵਿੱਚ ਸਿੱਪੀਆਂ, ਆ ਸਿੱਪੀ ਨਿਕਲੀ ਸਮੁੰਦਰ ਚ। ਸਮੁੰਦਰ ਦੇ ਵਿੱਚ ਸਿੱਪੀਆਂ ਪੈਰਾਂ ਦੇ ਥੱਲੇ ਵਾਪਸ। ਆਹ ਵੇਖੋ ਨਿੱਕੀ ਨਿੱਕੀ ਸਿੱਪੀ ਆਈ ਇੱਕ, ਮੋਤੀ ਨਾ ਲੱਭ ਜੇ ਕੋਈ। ਆਹ ਕੀ ਆ? ਸੰਖ, ਸੰਖ ਨਿਕਲਿਆ ਛੋਟਾ ਛੋਟਾ। ਇਹੋ ਜਿਹੀਆਂ ਚੀਜ਼ਾਂ ਸਮੁੰਦਰ ਚੋਂ ਇੱਧਰ ਨੂੰ ਆ ਰਹੀਆਂ। ਵੇਖੋ ਵੇਖੋ ਬੇਬਿਆਂ ਪੰਗੇ ਲੈਂਦੀਆਂ ਬੁੜੀਆਂ ਹੈ। ਉਹ ਬੇਬੇ ਦੇ ਪੈਰ ਹੀ ਨਹੀਂ ਲੱਗਦੇ ਉਹਨੂੰ, ਬਾਹਾਂ ਤੇ ਹੱਥਾਂ ਤੇ ਚੱਕੀ ਫਿਰਦੇ ਆ। ਤਾਂ ਬੀਬੀਆਂ ਕਿਹੜਾ ਘਾਟਾ ਕਿਸੇ ਨਾਲ, ਫੁੱਲ ਇੰਜੋਏ ਕਰ ਰਹੀਆਂ। ਬਾਰਿਸ਼ ਫੇਰ ਸ਼ੁਰੂ ਹੋ ਗਈ।
ਆਵੇ ਮਾਤਾ ਆਏ ਆ ਗੱਲਾਂ ਬਾਤਾਂ। ਦੂਸਰਾ ਬੀਚ ਦੇਖਿਆ ਪਹਿਲਾਂ, ਜਾਮਨਗਰ ਗੁਜਰਾਤ ਦਾ ਬੀਚ ਦੇਖੇ ਸੀਗੇ ਤੇ ਹੁਣ Odisha ਦਾ ਪਲਾਨ ਆਇਆ। ਮੈਂ ਕਲਕੱਤੇ ਵਾਸਤੇ ਸੀਗਾ ਤੇ ਬਸ ਪਲਾਨ ਆਈ ਬਣ ਗਿਆ Odisha ਦਾ। ਉਧਰ ਜਿਹੜੀ ਆਪਾਂ ਬੀਚ ਤੇ ਗਏ ਸੀ ਉਹ ਪੇਡ ਬੀਚ ਸੀਗੀ ਤੇ ਆਹ ਵਾਲੀ ਜਿਹੜੀ ਫ੍ਰੀ ਵਾਲੀ ਬੀਚ ਹੈ, ਇੱਧਰ ਮਤਲਬ ਕੋਈ ਵੀ ਆ ਸਕਦਾ। ਉੱਥੇ ਵੀਹ ਕੁ ਰੁਪਈਏ ਰੱਖੇ ਸੀ ਤੇ ਇੱਥੇ ਐਕਟੀਵਿਟੀਆਂ ਵੀ ਜ਼ਿਆਦਾ ਉਹਦੇ ਨਾਲ। ਉਹ ਬੀਚ ਨੂੰ ਜਿਹੜਾ ਮਤਲਬ ਸਫਾਈ ਪੱਖੋਂ ਇਨਾਮ ਮਿਲਿਆ ਹੋਇਆ, ਤਾਂ ਕਰਕੇ ਉੱਥੇ ਟਿਕਟ ਆ। ਇੱਥੇ ਐਕਟੀਵਿਟੀਆਂ ਜ਼ਿਆਦਾ ਨੇ, ਇੱਥੇ ਤਾਂ ਘੋੜੇ ਘੋੜੇ ਦੂਜੇ ਆ ਬੋਤੇ ਬੂਤੇ ਬਹੁਤ ਕੁਛ ਆ। ਇੱਧਰ ਵੀ ਵੇਹਨੇ ਆ ਮਾਰਦੇ ਗੇੜਾ। ਫ੍ਰੀ ਵਾਲੇ ਬੀਚ ਤੇ ਸਾਨੂੰ ਆਏ ਸੀ ਵੀ ਇੱਥੇ ਗੰਦ ਵੱਧ ਪਾਇਆ ਉਹ, ਪਰ ਤਕਰੀਬਨ ਇੱਥੇ ਵੀ ਸੂਤ ਆ ਕੰਮ, ਇੰਨਾ ਜ਼ਿਆਦਾ ਗੰਦਾ ਨਹੀਂਗਾ, ਮਾੜਾ ਮੋਟਾ ਤਾਂ ਚਲੋ ਹੈਗਾ। ਪਰ ਇੱਧਰ ਦੁਕਾਨਾਂ ਦਕੂਨਾਂ, ਖਾਣ ਪੀਣ ਵਾਲੀਆਂ ਚੀਜ਼ਾਂ, ਬੱਚਿਆਂ ਦੀ ਐਕਟੀਵਿਟੀ ਵਾਸਤੇ ਹੋਰ ਨਿੱਕੀਆਂ ਮੋਟੀਆਂ ਚੀਜ਼ਾਂ ਕਾਫੀ ਨੇ। ਇੱਧਰ ਵੇਖੋ ਦੁਕਾਨਾਂ ਹੀ ਦੁਕਾਨਾਂ ਨੇ, ਸਾਹਮਣੇ ਛੱਲਾਂ ਵੇਖੋ ਕਿੱਡੀਆਂ ਕਿੱਡੀਆਂ ਆ ਰਹੀਆਂ।